ਨਹੀਂ, ਤੂੰ ਬੋਲਦਾ ਕਿੱਦਾਂ? ਤੂੰ ਨਹੀਂ ਲਾਣੀ ਰੇੜੀ ਇੱਥੇ।
ਹੈਂ?
ਤੇਰੀ ਚੱਕਣੀ ਇੱਥੋਂ, ਰੇੜੀ ਨਹੀਂ ਲਾਣੀ ਤੇ ਨਹੀਂ ਲਾਣਾ ਇੱਥੇ।
ਗਲਤ ਕੰਮ ਕਰ ਰਹੇ ਸੀ, ਕੋਈ ਨਸ਼ੇ ਵੇਚ ਰਹੇ ਸੀ।
ਨਸ਼ੇ ਵੇਚ ਕੇ ਦੇਖ ਲੈ।
ਹੈਂ? ਜਿਹੜੇ ਫੜੇ ਜਾਂਦੇ ਨਹੀਂ ਤੁਹਾਡੇ ਤੋਂ, ਜਿਹੜੇ ਵੇਚਦੇ ਆ ਉਹ ਤਾਂ ਫੜੇ ਜਾਂਦੇ ਨਹੀਂ ਤੁਹਾਡੇ ਤੋਂ।
ਵੇਚ ਕੇ ਦੇਖ ਲੈ। ਨਾ ਤੂੰ ਬਕਾਲਾ, ਤੂੰ ਦੱਸ ਕਿਹੜਾ, ਤੈਨੂੰ ਪਤਾ ਕਿਹੜੇ ਆ?
ਹੈ, ਤੁਸੀਂ ਸਾਨੂੰ ਕੀ ਗਲਤ ਕੰਮ ਕਰ ਰਹੇ?
ਕਿਹੜੇ ਆ ਫੇਰ?
ਤੁਸੀਂ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ?
ਨਾ ਹੈਗੇ ਆ, ਤੂੰ ਦੱਸ ਕਿਹੜੇ ਆ?
ਗਲਤ ਕੰਮ ਕਰ ਰਹੇ ਸੀ? ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ? ਕਿਉਂ ਕਹਿ ਰਹੇ ਹੋ? ਕਿਹੜੇ ਗਲਤ ਕੰਮ ਕਰਦਾ ਸੀ?
ਬੋਲਦਾ ਦੇਖ।
ਹੈਂ? ਕੀ ਕਰੋਗੇ ਤੁਸੀਂ? ਗੋਲੀ ਮਾਰੋਗੇ ਮੈਨੂੰ?
ਗੱਡੀਆਂ ਉਹ ਤੂੰ ਕੋਈ ਨਹੀਂ ਵੀਰੇ, ਕਰੋ ਇਕੱਠਾ ਨਾਲੇ ਦੇ ਕੌਣ ਆ?
ਗੋਲੀ ਮਾਰੋਗੇ ਮੈਨੂੰ? ਮੈਂ ਹੀ ਹਾਂ, ਮੈਂ ਇਕੱਲਾ ਹੀ ਹਾਂ, ਮੈਂ ਹੀ ਹਾਂ ਇਕੱਲਾ ਹੀ।
ਚਲੋ ਚਲੋ ਚਲੋ।
ਗਲਤ ਕੰਮ ਕਰ
ਤੁਸੀਂ ਏਦਾਂ ਨਹੀਂ ਕਰ ਸਕਦੇ ਸਰ, ਏਦਾਂ ਨਹੀਂ ਕਰ ਸਕਦੇ।
ਮੈਂ ਤੋੜ ਰਿਹਾ ਵੀ ਤੈਨੂੰ ਇਸ ਗੱਲ ਨਾਲ ਕੀ ਆ, ਕਰ ਸਕਦਾ ਮੈਂ? ਤੂੰ ਮੇਰੀ ਕੰਪਲੇਂਟ ਕਰ ਦੇ।
ਸਾਨੂੰ ਸਰਕਾਰੀ ਜੌਬ ਦੇ ਦਿਓ।
ਦੇਖਣਾ ਰਸਤਾ ਦਾ ਸਾਰਾ ਜਾਮ ਲੱਗਾ ਆ।
ਸਰਕਾਰੀ ਜੌਬ ਦੇ ਦਿਓ ਸਾਨੂੰ। ਸਰਕਾਰੀ ਜੌਬ ਦੇ ਦਿਓ ਸਾਨੂੰ।
ਗਵਰਨਮੈਂਟ ਨੂੰ ਕਹੋ ਜਾ ਕੇ।
ਗਵਰਨਮੈਂਟ ਨੂੰ ਕਹੋ। ਏਦਾਂ ਨਹੀਂ ਨਾ ਕਰਦੇ, ਧੱਕਾ ਕਰ ਰਹੇ ਆ। ਨਹੀਂ ਦੀਦੀ, ਅਸੀਂ ਚਿੱਟਾ ਵੇਚ ਰਹੇ ਹਾਂ। ਤੁਸੀਂ ਪਿਆਰ ਨਾਲ ਵੀ ਤਾਂ ਬੋਲ ਸਕਦੇ ਹੋ, ਪਿਆਰ ਨਾਲ ਵੀ ਤਾਂ ਬੋਲ ਸਕਦੇ ਹੋ।
ਕੋਈ ਗੱਲ ਨਹੀਂ ਸਰ, ਐਕਸ਼ਨ ਲਓ ਤੁਸੀਂ।
ਲੈ ਲੈਣਾ ਬਸ।
ਹੁਣੀ ਲਓ, ਹੁਣੀ ਲਓ, ਹੁਣੀ ਲਓ ਐਕਸ਼ਨ, ਲਓ ਐਕਸ਼ਨ।
2 ਮਿੰਟ
ਲਓ ਐਕਸ਼ਨ ਲਓ ਤੁਸੀਂ, ਕੋਈ ਗੱਲ ਨਹੀਂ ਸਰ, ਕੋਈ ਚੱਕਰ ਨਹੀਂ, ਐਕਸ਼ਨ ਲਓ, ਕੋਈ ਚੱਕਰ ਨਹੀਂ, ਐਕਸ਼ਨ ਲਓ ਤੁਸੀਂ।
ਅੱਜ ਤੱਕ ਨਹੀਂ ਮੈਂ ਕਿਹਾ।
ਕੋਈ ਗੱਲ
ਨਹੀਂ ਪਤਾ ਸਰ ਸਾਨੂੰ। ਤੁਸੀਂ ਵੀਡੀਓ ਬਣਾ ਲਈ ਆ ਸਾਰੀ, ਕਿਆ ਜਾਮ ਲੱਗਾ ਆ? ਇਹਨੂੰ ਪਾ ਦਿਓ, ਬਾਕੀ ਮੈਂ ਦੇਖਦਾ। ਮੈਂ ਪੁੱਡਾ ਵਾਲਿਆਂ ਨੂੰ ਸਾਰਿਆਂ ਨੂੰ, ਉਹਨਾਂ ਨੂੰ ਨਗਰ ਮਾਲਕਾਂ ਵਾਲਿਆਂ ਨੂੰ ਸਾਦੇ ਤੇ ਇਹਨੂੰ ਚੁਕਾਨਾ ਮੈਂ ਹੁਣ।
ਕੋਈ ਨਹੀਂ, ਕੋਈ ਨਹੀਂ।